ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਲਾਡੀ ਕੋਲ ਪਹੁੰਚ ਚੁੱਕੇ ਜੀ, ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਦੇਖੋ ਅੱਜ ਵੀ ਚਾਰ ਕੁ ਵਹਿੜਾਂ ਸੇਲ ਆ ਬਾਈ ਇਹਨਾਂ ਕੋਲ। ਤੇ ਬਾਕੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਸਭ ਠੀਕ ਠਾਕ?
ਬਸ ਕਿਰਪਾ ਜੀ, ਤੁਸੀਂ ਸੁਣਾਓ ਹੋਰ ਕਿਵੇਂ?
ਵੇਖਿਆ ਮਾਲ ਪਿਛਲਾ ਸਾਰਾ?
ਸਾਰਾ ਉਹ ਦੋ ਘੰਟਿਆਂ 'ਚ ਵਿਕ ਗਿਆ ਜੀ ਤੇ।
ਮਾਲ ਵੀ ਭਾ ਸਾਰਾ।
ਹਾਂਜੀ, ਭਾਅ ਵਿੱਚ ਵਿਕਦਾ ਵਾਗੇ, ਮਾਲ ਨਹੀਂ ਵਿਕਦਾ, ਭਾਅ ਵਿਕਦਾ।
ਚਲੋ ਭਾ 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 ਵੇਖਦਾ, ਭਾ ਵੇਖਦੇ ਜੀ, ਭਾ ਭਾ ਸੋਹਣਾ ਤੁਹਾਡਾ ਨਾ ਜੀ, ਤੇ ਸਭ ਕੁਝ ਸੈੱਟ ਆ।
ਉੜਦੀਆਂ ਵਾਲੇ। ਹਾਂਜੀ, ਬਸ ਆਪਾਂ ਉਹਦੇ ਨਾਲ ਫਿਕਸ ਹੁੰਦਾ ਵੀ ਪੰਜ ਚਾਰ ਸੌ ਕਰਨਾ ਹੁੰਦਾ ਠਾਂ ਤਾਂ ਜਿਹੜੀ ਗੱਲ ਉਹਦੇ ਚ ਐਵੇਂ ਇਹ ਥੋੜੀ ਵੀ ਪੈਂਹਠ ਮੰਗ ਕੇ ਮੁੜ ਕੇ ਪਚਵੰਜਾ ਦੇਣੀ, ਉਹ ਕੰਮ ਨਹੀਂ ਕਰਨਾ।
ਬਿਲਕੁਲ ਬਿਲਕੁਲ ਬਿਲਕੁਲ। ਨਾ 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 ਨਾ, ਉਹਦਾ ਫਾਇਦਾ ਕੋਈ ਨਹੀਂ ਭਾਜੀ।
ਬਸ ਜਿਹੜਾ ਲੈਣਾ ਉਹੀ ਭਾਅ ਪਾਉਣਾ ਆਪਾਂ, ਭਾਅ ਪਾਉਣਾ ਨਿੱਕਾ ਜਿਹਾ ਜਿਹੜਾ ਨਾ ਕਿ ਵਿਕਦਾ ਰਵੇ ਮਾਲ।
ਚਲੋ ਅੱਜ ਤਾਂ ਚਾਰ ਆ ਜੀ, ਤਾਜ਼ੀਆਂ ਸੂਈਆਂ, ਆ ਜਾਓ ਫਿਰ।
ਹਾਂਜੀ, ਚਾਰ ਆ ਜੀ, ਤਾਜ਼ੀਆਂ ਤਾਜ਼ੀਆਂ ਜੀ। ਹਾਂਜੀ,
ਕਿੰਨਾ ਦੁੱਧ ਭਾਜੀ?
ਇਹਦੇ ਕੋਲ ਚੌਦਾਂ ਕੁ ਕਿਲੋ ਹੈਗਾ ਜੀ, ਪਹਿਲਾ ਸੂਆ, ਵੱਛੀ ਮਗਰ ਆ ਜੀ ਆ।
ਪਹਿਲਾ ਸੂਆ। ਲਓ ਜੀ, ਆਹ ਵੱਛੀ ਮਗਰ ਚੋਰਾਂ ਕੋਲੋਂ ਦੁੱਧ ਤਿਆਰ ਆ ਤੇ ਵੱਡੀ ਵੈੜ ਆ ਪੂਰੀ।
ਹਾਂਜੀ ਹਾਂਜੀ,
ਕਿੰਨੇ ਟਾਈਮ ਹੋ ਗਿਆ?
ਫੁੱਲ ਸਾਈਜ਼ ਹੈ, ਦੰਦਾ ਚੌਗੀ ਆ, ਚਾਰ ਦੰਦ ਆ ਵੱਛੀ ਨੂੰ।
ਅੱਛਾ ਜੀ ਬਾਈ ਜੀ, ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਛੇ ਸੱਤ ਦਿਨ ਹੋ ਗਏ, ਹਫਤਾ ਹੀ ਲਾਓ ਤੁਸੀਂ।
ਅੱਛਾ, ਛੇ ਹਫ਼ਤਾ ਲੱਗ ਗਏ।
ਐਦਾਂ ਠੰਡੀ ਕੈਮਰੇ ਡਰਦੀ, ਵੇਖੋ ਹਾਈਟ ਕਿੰਨੀ, ਮੇਰੇ ਜਿੰਨੀ ਜਵਾਨ ਆ ਵੱਛੀ ਵੇ। ਇਦਾਂ ਬਹਿ ਜਾਓ ਭਾਵੇਂ, ਕੋਈ ਗੱਲ ਹੀ ਨਹੀਂ ਤੇ।
ਹੂੰ, ਨਹੀਂ ਠੀਕ ਆ,
ਹਾਂ, ਸਿਰਫ ਆ ਡਰਦੀ ਕੈਮਰੇ ਤੋਂ, ਕੋਈ ਰੱਸੀ ਲਾਉਣ ਦੀ ਲੋੜ ਵੀ ਨਹੀਂ ਇਹਨੂੰ।
ਨਹੀਂ
ਹਾਂ, ਆ ਫੜੋ ਇਹਨੂੰ,
ਐ ਰੋਡ ਚੰਗੇ ਲੈਵਲ ਉਹ ਚੈੱਕ ਕਰਾ ਦੇ। ਨਹੀਂ ਚੰਗੀ ਆ
ਠੰਡੀ ਬੜੀ ਵੈੜੀ, ਭਾਵੇਂ ਰੱਸੀ ਪਾਓ ਚਾਹੇ ਨਾ।
ਲਾਡੀ ਜੀ, ਭਾ ਭੂ ਫਿਰ ਅੱਜ ਉਹੀ ਕੰਮ ਬਣਾਈ ਆ ਨਾ ਉਧਰ ਵਾਲਾ ਹੀ।
ਹਾਂਜੀ, ਰੱਸੀ ਪਾਓ ਚਾਹੇ ਨਾ ਪਾਓ, ਐਦਾਂ ਬਹਿ ਜਾਓ ਭਾਵੇਂ, ਲੈ ਸਿਰਫ ਕੈਮਰੇ ਤੋਂ ਡਰਦੀ ਆ।
ਹਾਂਜੀ
ਲਓ, ਜਿੱਧਰ ਮਰਜ਼ੀ ਲੰਘ ਜਾਓ ਭਾਵੇਂ ਚੱਲਿਓ।
ਹਾਂ, ਬਸ ਬਸ ਬਸ, ਕੋਈ ਚੱਕਰ ਠੀਕ ਹੈ। ਬੋਲੋ ਜੀ,
ਹਾਈਟ ਵੇਖੋ ਵੱਛੀ ਨੂੰ ਕਿੰਨੀ ਹੈ। ਦੇ ਦਈਏ ਪੈਂਹਠ ਹਜ਼ਾਰ ਦੀ ਕਿ ਨਹੀਂ? ਸੱਠ ਦੀ ਦੇ ਦਈਏ,
ਛੱਡ ਦਿਓ ਜਿਹੜਾ ਛੱਡਣੀ ਆ।
ਦੋ ਛੋਟ ਕਰ ਦਈਏ, ਠੀਕ ਹੈ ਜੀ।
ਚਲੋ ਠੀਕ ਆ, ਅਠਵੰਜਾ ਹਜ਼ਾਰ ਦੇ।
ਹੋਰ ਕੁਝ?
ਚਲੋ ਹਜ਼ਾਰ ਹੋਰ ਜਾਣ ਦਿਓ, ਸਤਵੰਜਾ ਦੇ।
ਚੱਲ ਸਤਵੰਜਾ ਹਜ਼ਾਰ ਦੀ, ਪਰ ਆ ਵੱਛੀ ਮਿਲਣੀ ਨਹੀਂ ਜੇ, ਆਪਾਂ ਲੈਣ ਵਾਲੇ ਜਿਹੜਾ ਮੁੱਲ ਉਹ ਕਰਨ।
ਨਹੀਂ ਠੀਕ ਆ, ਬਸ ਬਸ, ਨਹੀਂ ਨਹੀਂ ਠੀਕ ਠੀਕ ਆ, ਬਿਲਕੁਲ ਬਿਲਕੁਲ।
ਮੇਰਾ ਵੀ ਭਰਾ ਫੋਨ ਹੈ ਕਿ ਨਹੀਂ ਗੱਲ? ਵੱਛੀ ਨੇ ਸੋਲਾਂ ਸਤਾਰਾਂ ਕਿਲੋ ਦੁੱਧ ਤੇ ਜਾਣਾ ਵਾ, ਬੱਚਾ ਵੀ ਬਹੁਤ ਜ਼ਿਆਦਾ ਚੰਗਾ ਪਿੱਛੇ।
ਚਲੋ ਚਲੋ ਠੀਕ ਆ। ਵਿਖਾ ਦੇ ਵੱਛੀ ਮਗਰ।
ਹਾਂਜੀ, ਤਾਜੀ ਸੂਈ ਆ ਜੀ ਇਹ ਵੀ, ਇਹ ਕੱਲ ਦੀ ਸੂਈ, ਪਰਸੋਂ ਦੀ ਵੇ, ਜਰਸੀ ਕ੍ਰਾਸ ਆ।
ਤੇ ਆ ਵੀ ਤਾਜੀ ਸੂਈ ਜੀ, ਇਹ ਵੀ ਰੋੜੇ ਵਿਖਾ। ਅੱਛਾ
ਭਾਅ ਕਿਹੜਾ ਲੱਗਾ ਵੱਛੀ ਨੂੰ?
ਠੀਕ ਆ। ਲਓ ਜੀ,
ਦੂਜਾ ਸੂਆ ਜੇ
ਦੂਜਾ ਸੂਆ ਜੀ, ਇਹ ਵੀ ਕਰਾ ਦੇ ਚੈੱਕ। ਕਿੰਨੇ ਦਾ ਬਾਜੀ ਤਿਆਰ ਆ ਬੋਲਾ?
ਭਾਜੀ, ਬੋਲਾ ਇੱਕ ਦਸ ਗਿਆਰਾਂ ਕਿਲੋ ਬੋਲਾ ਹੋਣਾ ਅੱਜ, ਕੱਲ ਦੀ ਸੂਈ ਐ, ਝੂਠ ਮਾਰਾਂ ਅੱਜ ਪੰਦਰਾਂ, ਪਰ ਵੱਛੀ ਨੇ ਪੰਦਰਾਂ ਸੋਲਾਂ ਕਿਲੋ ਦੁੱਧ ਕਰਨਾ ਵਾ।
ਹਾਂ ਨਹੀਂ ਨਹੀਂ ਠੀਕ ਆ ਠੀਕ ਆ।
ਜਿੱਧਰੋਂ ਦੀ ਮਰਜ਼ੀ ਬਹਿ ਜਾਓ ਭਾਵੇਂ, ਇਹ ਨਹੀਂ ਲੱਤਾਂ ਵਾਲੀਆਂ ਨਹੀਂ ਹੈਗੀਆਂ, ਲੱਤਾਂ ਵਾਲੀਆਂ ਨੇ, ਸਿਰਫ ਕੈਮਰੇ ਤੋਂ ਡਰਦੀਆਂ ਤੁਹਾਡੇ ਕੋਲ, ਕੋਈ ਰੱਸੀ ਲਾਉਣ ਦੀ ਲੋੜ ਵੀ ਨਹੀਂ ਆ।
ਪਰ ਉਸ ਟਾਈਮ ਯਾਰ ਥਣ ਤੋਂ ਬੜਾ ਸੋਹਣਾ ਲੱਗਾ ਹਨਾ। ਹਾਂਜੀ ਹੂੰ, ਨਹੀਂ ਠੀਕ ਹੈ, ਥਣ ਹੀ ਬੜਾ ਵਧੀਆ ਸੋਹਣਾ।
ਬਹੁਤ ਜ਼ਿਆਦਾ ਸਪੈਸ਼ਲ ਚੁਆਈ ਬੜੀ ਚੰਗੀ ਲੱਗੀ ਆ ਇਹਦੇ।
ਥੋੜਾ ਇਹ ਨੇੜੇ ਗਿਆ, ਵਿਖਾ ਦੇ ਥਣ ਤੋਂ।
ਵਿਖਾ ਦਿਓ, ਵਿਖਾ ਦਿਓ ਸਾਰੇ।
ਹਾਂ ਦੇਖ,
ਥਣ ਲੇਵਾ ਬੜਾ ਚੰਗਾ।
ਹਾਂ
ਇੱਦਾਂ ਲਓ, ਇੱਦਾਂ ਬਹਿ ਜਾਓ ਭਾਵੇਂ, ਠੀਕ ਹੈ, ਜਿੱਧਰੋਂ ਦੀ ਮਰਜ਼ੀ ਬਹਿ ਜਾਓ, ਇੱਧਰੋਂ ਦੀ ਵੀ ਭਾਵੇਂ।
ਫੜ ਕੇ। ਹੂੰ, ਕਿੰਨਾ ਮੁੱਲ ਜੀ ਫਿਰ ਇਹਦਾ?
ਸੱਠ ਦੀ ਦੇ ਦਈਏ ਭਾਜੀ ਇਹ ਵੀ,
ਇਹ ਵੀ ਇਹਨੇ ਜਾਣ ਦੋ
ਤਿੰਨ ਘੱਟ ਪਚਵੰਜਾ ਹਜ਼ਾਰ ਦੀ।
ਹੋਰ। ਚਲੋ ਬਸ ਠੀਕ ਆ, ਜਾਣ ਬਸ ਠੀਕ ਆ, ਜਾਣ ਠੀਕ ਆ, ਬਸ ਛੋੜ ਹੀ ਕਰਨੀ ਸੌ ਪੰਜਾਹ।
ਹਾਂ ਬਸ ਜੀ, ਠੀਕ ਹੈ ਜੀ। ਛੋਟ ਛੱਪਾ ਹੀ ਹੋਣਾ ਜੇ ਸੌ ਪੰਜਾਹ ਜਿਹੜਾ। ਹਾਂਜੀ, ਇਹ ਵੀ ਸੂਈ ਆ ਕਬੂਤਰੀ ਵੇ, ਪਹਿਲਾ ਸੂਆ, ਠੰਡੀ ਇਦਾਂ ਦੀ, ਰੱਸੀ ਵੀ ਨਹੀਂ ਪਾਉਂਦੇ ਆਪਾਂ ਨੂੰ।
ਤੇ ਆਹ ਜੀ ਪਹਿਲਾ ਸੂਆ ਇਹ ਵੀ। ਵਾਹ ਜੀ, ਲਓ ਜੀ ਪਹਿਲਾ ਸੂਆ, ਥਣ ਤੋਂ ਵਿਖਾ ਦਿੰਦਾ ਵੀ ਕਰਾਂ ਨਹੀਂ, ਕਿੰਨਾ ਸੋਹਣਾ ਥਣ ਲੱਗਾ।
ਤੇ ਡਰਦੀ ਇਹਦੀਆਂ ਇਹਦੀਆਂ ਖੂਬੀਆਂ। ਇਦਾਂ ਬਹਿ ਜਾਓ, ਲਓ ਭਾਵੇਂ ਥੱਲੇ ਨਹੀਂ ਲੰਘ ਜਾਓ, ਭਾਵੇਂ ਬੱਚਾ ਲੰਘ ਜੇ ਨਿਗਾਹ 'ਚ।
ਹਾਂ ਹਾਂ ਬਸ ਠੀਕ ਆ, ਲੈ ਜਾਓ ਕਰਾਂ ਇਹਨੂੰ ਵੀ।
ਚੰਗੀ ਵੈੜ ਹੈ ਨਾ ਬਾਜੀ ਇਹ ਵੀ?
ਬਹੁਤ ਜ਼ਿਆਦਾ ਸੁਥਰੀ ਹੈ ਬਈ, ਦੰਦਾਂ ਜੀ ਵਾਲਾ ਤੇ ਵੇਖੀ ਨਹੀਂ ਮੈਂ, ਜਵਾਨ ਨਹੀਂ ਹੋਈ ਵੈੜੀ ਅਜੇ।
ਦ- ਦੰਦਾਂ ਵਿੱਚ ਹੋਣੀ ਹੈ ਜੀ।
ਥਣ ਲੇਵਾ ਬੜਾ ਮਈਆਂ ਵਾਲਾ ਜ਼ਿਆਦਾ ਚੰਗਾ ਵੇ, ਇਹ ਠੰਡੀ ਹੈ ਵਾ।
ਹਾਂ ਹਾਂ, ਬੱਚੇ ਮਾਰਨ ਦੇ ਵੀ।
ਨਹੀਂ, ਇਹਦੇ ਵੱਛਾ ਜੀ।
ਅੱਛਾ, ਇਹਦੇ ਮਗਰ ਬੱਚਾ।
ਹਾਂਜੀ ਹਾਂਜੀ, ਬੱਚਿਆਂ ਦਾ ਬੜਾ ਕਰਦੀਆਂ ਇਹਦੇ ਹੋਏ।
ਠੀਕ ਆ। ਇਹ
ਲੈ ਲੱਲਾ।
ਹਾਂ ਠੀਕ ਹੈ।
ਹਾਂਜੀ, ਇਹਦੇ ਕੋਲ ਦਸ ਕਿਲੋ ਪੱਕਾ ਦੁੱਧ ਆ, ਅਸੀਂ ਨੇ ਦੁੱਧ ਹੋਰ ਵਧਾਉਣਾ ਅਜੇ, ਅਜੇ ਤੇ ਪੰਜ ਚਾਰ ਦਿਨ ਹੋਏ ਸੂਈ ਨੂੰ।
ਅੱਛਾ ਜੀ, ਇਹਦਾ ਮੁੱਲ ਜੀ ਫਿਰ
ਹਾਂਜੀ, ਪੰਜਾਹ ਦੀ ਦੇ ਦਈਏ ਭਾਜੀ,
ਦੋ ਹੀ ਛੱਡ ਦੇ, ਅਠਤਾਲੀ।
ਪੰਤਾਲੀ ਹਜ਼ਾਰ ਦੀ ਜੀ। ਠੀਕ ਆ ਜੀ, ਉੜਦੀਆਂ ਵਾਲੇ ਮੁੱਲ ਮੇਰੇ ਵਾਲਾ ਭਾਅ ਨਹੀਂ ਕਰਨਾ, ਜਿਹੜਾ ਵੇਚਣ ਵਾਲਾ ਮੁੱਲ ਕਰਦੇ ਆ ਆਪਾਂ।
ਨਹੀਂ ਠੀਕ ਹੈ, ਬਸ ਔਰ ਦਿੱਤੇ ਨਹੀਂ, ਬਸ ਬਸ ਬਸ। ਇਹ ਗੱਭਣ ਆ,
ਇਹ ਗੱਭਣ ਆ ਜੀ।
ਖੀਰੀ ਆ?
ਨਹੀਂ, ਇਹ ਦੰਦ ਨਹੀਂ ਵੇਖਿਆ, ਮੈਨੂੰ ਲੱਗਦਾ ਚੌਗੀ ਹੋਣੀ ਆ ਜੱਸੀ ਜੀ, ਫੜਾਉਂਦੀ ਘੱਟ ਆ ਮੂੰਹ, ਦੋਂਦੀ ਚੌਗੀ ਆ।
ਅੱਛਾ ਲਓ ਜੀ,
ਵੇ ਕਬੂਤਰੀ ਕੀ ਜਰਸੀ।
ਆ ਦਿਖਾ ਥਾਂ ਤੋਂ ਅਜੇ ਬੈਠਣਾ ਜੇ ਘੱਟੋ ਦਸ ਦਿਨ ਲੈ ਜਾਊ ਘੱਟੋ ਘੱਟ।
ਇਹ ਹਫਤਾ ਲੈਣਾ ਵੱਛੀ ਨੇ, ਜਿੰਨਾ ਕੱਦ ਉਹਨਾਂ ਵੱਛੀ ਨੇ ਬਣਨਾ।
ਹਾਂ
ਕੁਆਲਿਟੀ ਵੇਖੋ ਵੱਛੀ ਨੂੰ,
ਨਹੀਂ ਠੀਕ ਹੈ ਫਿਰ।
ਅਰੇ ਬਰਫ ਵਰਗੀ ਲਓ, ਜਿੱਧਰੋਂ ਦੀ ਮਰਜ਼ੀ ਲੰਘ ਜਾਓ। ਲੈ ਲੱਤ ਵਾਲੀਆਂ ਨਹੀਂ ਹੈਗੀਆਂ।
ਹੂੰ
ਆ ਭਾਈ ਵਿਖਾਓ ਇਹਦਾ ਮੂੰਹ ਮਾ ਹੋਇਆ ਵੱਛੀ ਦਾ।
ਆ ਉਹਦਾ ਮੂੰਹ ਮਾ ਚੱਕਰ। ਹਾਂ ਆ ਜਾਓ ਆ ਜਾਓ ਲਾਡੀ ਜੀ, ਫਿਰ ਇਹਦਾ ਮੁੱਲ?
ਇਹਦਾ ਇਹ ਵੀ ਮੇਰਾ ਜੀ ਕਰਨ ਡਿਆ ਸੱਠ ਦੀ ਵਿੱਚ ਆ, ਪੈਂਹਠ ਦੀ ਵੇਚਣ ਨੂੰ ਜੀ ਕਰਨ ਡਿਆ। ਅੱਜ ਸੂਈ ਹੁੰਦੀ ਤੇ ਜਿੰਨੀ ਸੋਹਣੀ ਆ ਵੱਛੀ ਦੇ ਪਲ ਜੁੜ ਵਾ।
ਹਾਂ
ਪਚਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ ਜੀ।
ਬਸ ਠੀਕ ਆ, ਜਾਣ ਦੋ।
ਹਾਂਜੀ, ਠੀਕ ਆ ਜੀ, ਕੋਈ ਕਸਰ ਤੇ ਨਹੀਂ ਹੋਣਾ।
ਲਓ ਜੀ ਪਚਵੰਜਾ। ਨਹੀਂ ਠੀਕ ਆ, ਚੱਲਣ ਦਿਓ ਕਰਾਂਗੇ ਬਿਲਕੁਲ।
ਹਾਂ ਠੀਕ ਆ ਜੀ। ਵੇ ਲੋਰ ਪੋਲ ਕਿੰਨੇ ਵੱਛੀ ਨੂੰ, ਵੱਛੀ ਨੇ ਇਹ ਬਣਨਾ ਵਾ। ਤੁਹਾਨੂੰ ਪਤਾ ਜੇ ਆਉਂਦੀਆਂ ਦਿਹਾੜੀ ਦੀ ਦਿਲ ਨਹੀਂ ਲਾਉਂਦੀ, ਚਾਰੂ ਚੂਰੂ ਵੱਛੀ ਥੱਬੇ ਲਾ ਕੇ ਵੱਛੀ ਨੇ ਫੇਰ ਸੂਣਾ ਵਾ।
ਬਸ ਠੀਕ ਆ।
ਦੁੱਧ ਵੀ ਵੱਛੀ ਪੰਦਰਾਂ ਸੋਲਾਂ ਕਿਲੋ ਚਵਾ ਦੂਗੀ ਸੌਖਾ, ਕੁਆਲਿਟੀ ਨੇ ਚਵਾਉਣਾ ਵਾ।
ਹਾਂ ਹਾਂ ਚਲੋ, ਕੁਆਲਿਟੀ ਕੁਆਲਿਟੀ ਨੇ ਚਵਾਉਣਾ ਜੀ।
ਹਾਂਜੀ,
ਠੀਕ ਹੈ, ਤੇ ਨੰਬਰ?
ਨੰਬਰ ਆ ਬਿਆਸੀ ਛੇ ਬਤਾਲੀ ਤੇਰਾਂ ਪੰਜ ਸੌ ਨੌਂ, ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਨੇੜੇ ਬਿਆਸ ਦੇ, ਉਧਰੋਂ ਮਹਿਤੇ ਦੇ ਲੋਕੇਸ਼ਨ ਆਪਣੀ।
ਸਤਿ ਸ਼੍ਰੀ ਅਕਾਲ।